ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ ਚੰਗੇ ਦੁੱਧ ਵਾਲੀ ਤੇ ਤਿੰਨ ਗਾਵਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ।
ਚਲੋ ਰਿੰਗ ਨਹੀਂ ਮਾਸਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਟ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ?
ਵਧੀਆ ਜੀ। ਤੇ ਨਾਮ ਦੱਸ ਤੇ ਕਰੀਏ ਆਪਣਾ
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਠੀਕ ਆ।
ਹਾਂਜੀ,
ਤੇ ਅੱਜ ਤੋਕੜ ਗੱਭਣ ਮੱਝ ਇੱਕ ਫਿਰ,
ਤੋਕੜ ਗੱਭਣ ਮੱਝ, ਇਹ ਡੇਅਰੀ ਵਾਲੀ ਭਾਜੀ ਮੱਝ ਲੈਂਦੀ ਡੇਅਰੀ ਚੋਂ।
ਚਲੋ ਫਿਰ ਇਹੀ ਦਿਖਾ ਦਈਏ ਆਪਾਂ ਸਭ।
ਹਾਂ, ਵੱਡੀ ਮੱਝ ਏ, ਪੰਜਾਂ ਮਹੀਨੇ ਚੈੱਕ ਪਾਸ ਜੇ, ਪੰਜਵਾਂ ਮਹੀਨਾ ਦਾ ਮੁੱਕਣ ਹੀ ਲਾ ਕੋਈ ਪੰਜਾਂ ਚੌਂ ਦਿਨਾਂ ਤੱਕ ਤਰੀਕ ਲਿਖੀ ਉਹਨਾਂ ਨੇ।
ਅੱਛਾ। ਅੱਛਾ, ਠੀਕ ਹੈ।
ਦੁੱਧ ਨੂੰ ਬਿਲਕੁਲ ਸੱਤ ਕਿਲੋ ਹੋਊਗਾ ਜੀ, ਆਪਾਂ ਸਾਢੇ ਛੇ ਕਿਲੋ ਕਰਕੇ ਦਈਏ।
ਅੱਛਾ ਅੱਛਾ
ਕੋਈ ਥਣ ਘਾਟ ਵਾਧ, ਕੋਈ ਭੂਰ ਛੱਟਾ ਮਾਰੀ, ਗਰੰਟੀ ਆਪਣੀ ਫੁੱਲ।
ਅੱਛਾ, ਛੇ ਸੱਤ ਕਿਲੋ ਦੁੱਧ ਹੈਗਾ ਮੌਕੇ ਤੇ।
ਹਾਂ, ਪੰਜਾਂ ਮਹੀਨੇ ਦੀ ਗੱਭਣ ਚੈੱਕ ਪਾਸ।
ਤੋਰੋ ਹਾਂ ਫਿਰ ਇੱਕ ਵਾਰੀ। ਇਹਨੇ ਸੱਜਣ ਨੇ ਦੁੱਧ ਚੰਗਾ ਚਵਾਇਆ ਨਾ?
ਇਹ ਭਾਈ ਤੁਹਾਨੂੰ ਮੈਂ ਡੇਅਰੀ ਚੋਂ ਆਈ ਆ, ਇਹਨੇ ਸੱਜਣ ਨੇ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ ਭਰਿਆ ਸੱਜਣ ਨੇ।
ਹਾਂਜੀ, ਠੀਕ ਆ।
ਤੇ ਤੁਹਾਨੂੰ ਪਤਾ ਹੁਣ ਵੀ ਤੋਕੜ ਤੇ ਹੋਈ, ਹੁਣ ਵੀ ਸੱਤ ਅੱਠ ਸੱਤ ਕਿਲੋ ਦੁੱਧ ਬਾਹਰ ਹੀ ਹੈ। ਤੂੜੀ ਖਲਾ ਚ ਮਸਾ, ਉਹ ਤੂੜੀ ਤੇ ਖਲਾ ਮਸਾ ਥੱਲੇ।
ਉਸ ਤਰ੍ਹਾਂ ਜਿਹੜੇ ਆ ਚੰਗੇ ਪਿੱਠ ਪੁੜੇ ਵਾਲੀ ਆ। ਇੱਧਰ ਨਾ ਕਰੇ, ਚਿਹਰਾ ਦਿਖਾ ਦਈਏ ਇਹਦਾ ਇੱਕ ਵਾਰੀ।
ਵੱਡੀ ਮੱਝ
ਹਾਂ, ਦੇਖ ਸਕਦੇ ਜੀ,
ਕਾਲੀ ਰੰਗ ਇੱਕ ਐ ਫਿਰ ਵਧੀਆ, ਇਹ ਨਹੀਂ ਕੋਈ ਗੋਦਾਂ ਦੀ ਗੱਲ ਆ। ਆਹ ਵੇਖੋ, ਇੱਧਰ ਦੇਖੋ, ਇੱਧਰ ਦੇਖੋ, ਏਦਾਂ ਹੀ, ਇਹ ਨੀ ਕੋਈ ਟੀਕਾ ਭਾੜਾ ਕੋਈ, ਏਦਾਂ ਹੀ।
ਸਾਂਭੀ ਸੁੰਭੀ ਪੂਰੀ ਆ ਹਨਾ। ਠੀਕ ਹੈ, ਆਹ ਦੇਖ ਸਕਦੇ ਜੀ, ਇਦਾਂ ਹੀ ਥੱਲੇ। ਠੀਕ ਆ, ਠੀਕ ਹੈ ਜੀ।
ਇਹ ਵੇਖ ਲਓ ਭਾਵੇਂ ਥਾਪੀ ਦੇ ਮਿਲੂ, ਏਦਾਂ ਹੀ ਮਿਲੂਗੀ।
ਤੇ ਥਣ ਦਿਖਾ ਦਈਏ ਤੇ ਇੱਕ ਵਾਰੀ ਲਾਗੇ ਤੋਂ। ਆਹ ਦੇਖ ਸਕਦੇ ਥਣ ਤੇ ਮਿਲਕ ਵੀ ਵੀ ਚੰਗੀ ਲੱਗੀ ਹੈ।
ਹਾਂ, ਆਹ ਵੇਖੋ, ਏਦਾਂ ਧਾਰ ਲੈਣੀ ਬਸ ਨੇ, ਏਦਾਂ ਹੀ ਬਸ।
ਇਸ ਤਰ੍ਹਾਂ ਹੀ ਬਸ ਧਾਰ ਇਹਨੇ ਲੈਣੀ ਆ। ਚਲੋ ਫਿਰ ਲੈ ਜਾ।
ਹਾਂ, ਬਸ ਬਸ।
ਬਾਕੀ ਆ ਪਿੱਠ ਪੁੜੇ ਤੋਂ ਦੇਖ ਸਕਦੇ ਜੀ, ਚੰਗੀ ਤੇ ਥੱਲਿਆਂ ਵੀ ਹਵਾਨਾ ਵੀ ਜਿਹੜਾ ਦੇਖ ਸਕਦੇ ਜੀ।
ਵੱਡੀ ਭਾਜੀ ਮੱਝ, ਛੋਟੀ ਨਹੀਂ ਹੈਗੀ। ਹੁਣ ਭਾਜੀ ਤੋਕੜ ਹੋਈ ਵੀ ਅੱਧਿਓਂ ਟੱਪ ਅੱਧੇ ਅੱਧਿਓਂ ਚਲ ਗਈ ਆ, ਤੇ ਦੁੱਧ ਹੁਣ ਇਹਦੇ ਕੋਲ ਸੱਤ ਕਿਲੋ ਦੁੱਧ ਆ। ਚੋਣ ਭੂਰ ਛੱਟਾ ਕੋਈ ਥਣ ਘਾਟ ਵੱਧ ਹੋਵੇ ਜ਼ਿੰਮੇਵਾਰੀ ਆ। ਤੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੀ ਫੁੱਲ ਗਰੰਟੀ ਸੱਜਣ ਦੀ ਰਹੀ ਜੀ, ਡੇਅਰੀ ਨਾਲ ਦੱਸਿਆ।
ਠੀਕ ਹੈ ਜੀ, ਠੀਕ ਆ।
ਤੁਹਾਨੂੰ ਪਤਾ ਸੀ ਕਿ ਹੁਣ ਉਹਨਾਂ ਸੱਜਣਾ ਮੱਝਾਂ ਪਾਉਣੀਆਂ ਵਾ, ਤੋਕੜਾਂ ਨੂੰ ਵੇਚੀ ਜਾਂਦੇ ਹੋ।
ਹਾਂਜੀ ਹਾਂਜੀ, ਠੀਕ ਆ।
ਹਾਂ,
ਤੇ ਮੁੱਲ ਇਹਦਾ ਫਿਰ
ਇਹਦਾ ਮੁੱਲ ਤੇ ਭਾਈ ਕਰਦਾ ਮੈਂ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ,
ਹਾਂ, ਪਰ ਮੈਂ ਬਾਹਠ ਹਜ਼ਾਰ ਦੇ ਦਾਂ ਝੋਟੀ ਦੇ ਦਾਂਗੇ।
ਬਾਹਠ ਹਜ਼ਾਰ ਦੇ ਦੋਗੇ। ਮੌਕੇ ਤੇ ਹੋਰ ਕਰ ਦੋਗੇ ਮਾਨਤਾਨ?
ਮਾਂ ਭਾਈ ਜਿਹੜਾ ਖੜੂਗਾ, ਮੰਨ ਲਓ ਆਪਾਂ ਸੱਜਣ ਵੀ ਸੱਠ ਪੈਂਹਠ ਦੀ ਲੈਣੀ, ਸੱਤਰ ਦੀ, ਤੇ ਨਾਲੇ ਇਹ ਗੱਭਣ ਆ, ਤੇ ਨਾਲੇ ਗਾਂ ਸੂਣ ਵਾਲੀ, ਤੇ ਨਾਲੇ ਦੁੱਧ ਦੇਣਾ ਨੇ।
ਹਾਂਜੀ,
ਹੁਣ ਸੱਜਣ ਨੇ ਵੀ ਦੁੱਧ ਸੱਤ ਅੱਠ ਕਿਲੋ ਦੇਣਾ, ਹੁਣ ਕਿੰਨਾ ਕੁ ਦੇਣਾ ਇਹ ਤੁਹਾਨੂੰ ਪਤਾ।
ਠੀਕ ਆ, ਠੀਕ ਆ।
ਥਾਂ ਚੱਡੀ ਦੇ ਦੇਖੋ, ਵੱਡੀ ਮੱਝ ਆ ਤੇ ਮਾਤਾ ਨੂੰ ਖੁੱਲਾ ਹੀ ਕਰ ਦਾਂਗੇ ਭਾਈ, ਸੱਠ ਹਜ਼ਾਰ ਦੀ ਭਾਈ ਦੇ ਦਾਂਗੇ।
ਤੇ ਬਾਕੀ ਆ ਬਾਕੀ ਕੋਈ ਫੋਨ ਲਾਵੇ, ਮਾਨਤਾਨ ਖੁੱਲਾ ਕਰ ਦੇ ਥੋੜਾ ਅੱਜ, ਖੁੱਲਾ ਹੀ ਕਰਿਓ ਅੱਜ ਫਿਰ। ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ।
ਹਾਂ, ਚੋ ਚਵਾ ਕੇ ਮੇਰੇ ਕਾ ਚੈੱਕ ਪਾਸ ਕਰਾ ਕੇ ਖੜੇ।
ਬਾਕੀ ਉਹ 'ਚ ਠੀਕ ਹੈ। ਇਹ ਹੈ ਕਿ ਰਾਜੀ ਰੋਜੀ ਪੂਰੀ ਆ, ਕੱਦ ਕਾਠ ਚ ਵੀ ਚੰਗੀ।
ਤੇ ਇੱਕ ਮੇਰੀ ਇਹੋ ਬੇਨਤੀ ਹੱਥ ਜੋੜ ਕੇ, ਮੇਰਾ ਵੀ ਜਿੰਨੇ ਵੀ ਸਾਈ ਪਾਉਣੀ ਹੈ ਨਾ, ਆਹ ਗਾਂ ਜੋ ਆਪਣੇ ਕੋਲ, ਇਹਦੀ ਕਿਸੇ ਵੀਰ ਨੇ ਸਾਈ ਪਾਤੀ, ਮੁੜ ਕੇ ਭਾਜੀ ਪੈਸੇ ਨਹੀਂ ਪਾਉਂਦੇ, ਧਰਨੇ ਚੱਲ ਗਏ ਆਪਾਂ ਉੱਥੇ ਚੱਲ ਗਏ, ਫਿਰ ਬੰਦਾ ਮੇਰਾ ਵੀਰ ਉਹ ਖਰਾਬ ਨਾ ਕੋਈ ਕਰੇ।
ਹਾਂਜੀ, ਅੱਛਾ, ਹਾਂਜੀ ਹਾਂਜੀ।
ਜਿੰਨੇ ਮੱਝ ਲੈਣੀ ਆ ਆਪਣੀ ਸੋਚ ਸਮਝ ਕੇ ਸਾਈ ਪਾਵੇ ਤੇ ਲਵੇ।
ਆ ਪਹਿਲਾਂ ਆਪਣਾ ਸਾਰਾ ਬੰਦੋਬਸਤ ਕਰਕੇ।
ਹਾਂ, ਮੁੜ ਕੇ ਭਾਜੀ ਉਦੋਂ ਦੀ ਵੱਜੀ ਇਹਦੇ ਵੀਹ ਫੋਨ ਆ ਗਏ, ਤੇ ਮੁੜ ਕੇ ਮੈਂ ਸ਼ਾਮ ਨੂੰ ਸੱਤ ਵਜੇ ਫੋਨ ਲਾਇਆ, ਭਾਜੀ ਖੜਨੀ ਨਹੀਂ ਆ, ਭਾਜੀ ਪੈਸੇ ਨਹੀਂ ਪਾਉਂਦੇ, ਤੁਸੀਂ ਕੋਈ ਹੁਣ ਵੇਚ ਲਓ।
ਹਾਂਜੀ ਹਾਂਜੀ
ਤੇ ਮੈਂ ਹੁਣ ਅੱਧੀ ਰਾਤ ਕਿੱਥੇ ਵੇਚੀਏ, ਆਪਾਂ ਹੁਣ ਅਗਲੀ ਵੀਡੀਓ ਵੇਚਾਂਗੇ।
ਹਾਂਜੀ, ਠੀਕ ਹੈ ਜੀ।
ਆਹੋ,
ਤੇ ਚਲੋ ਫਿਰ ਇਹਦੇ ਕੋਲ ਕਿੰਨਾ ਜੀ ਦੁੱਧ?
ਇਹ ਕੋਲ ਦੁੱਧ ਅੱਠ ਕਿਲੋ ਹੋਊਗਾ ਜੀ। ਦੁੱਧ ਇਹ ਕੋਲ ਵੀ ਦਸ ਗਿਆਰਾਂ ਕਿਲੋ ਸੀ।
ਅੱਠ ਕਿਲੋ ਹੈਗਾ। ਅੱਛਾ, ਠੀਕ
ਤੁਹਾਨੂੰ ਪਤਾ ਇਹ ਆਈ ਛੱਡ ਛੁੱਟ ਚੋਂ ਤਾਂ ਕੋਈ ਲੱਪਾ ਲੁੱਪਾ ਲਾਇਆ, ਪੱਠੇ ਨਹੀਂ ਖਲ ਕੇ ਖੋਲ ਕੇ ਖਾਣ ਲਈ।
ਠੀਕ ਆ। ਇਹਨੇ ਸੱਜਣ ਨੇ ਦੁੱਧ ਚੰਗਾ ਚਵਾਇਆ ਨਾ।
ਹਾਂ, ਸੱਜੇ ਨੇ ਭਾਈ ਤੀਹ ਤੋਂ ਪਲੱਸ ਹੀ ਗਈ ਇਹ ਵੀ।
ਬਾਕੀ ਇੱਕ ਵਾਰੀ ਤੁਹਾਨੂੰ ਥੱਲੇ ਦਿਖਾ ਦਈਏ। ਆ ਮਿਲਕ ਵੇਨ ਵੀ ਇਹਦੀ ਦੇਖ ਸਕਦੇ ਚੰਗੀ ਆ, ਤੇ ਹਵਾਨਾ ਵੀ ਤੁਹਾਨੂੰ ਇੱਕ ਵਾਰੀ ਦਿਖਾਉਂਦੇ। ਥੋੜੀ ਜਿਹੀ ਅੱਗੇ ਕਰਿਓ, ਥਣ ਦਿਖਾਈਏ ਵੀਰ ਜੀ ਤੇ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ। ਬਾਕੀ ਹੁਣ ਤੇ ਤੋਕੜਿਆ, ਚਲੋ ਦੁੱਧ ਅੱਠ ਕਿਲੋ ਕਹਿੰਦੇ ਕੀ ਹੈਗਾ ਵਾ।
ਭਾਈ ਹੁਣ ਤਾਂ ਤੁਹਾਨੂੰ ਪਤਾ ਜਿਹੜੀ ਅੱਠ ਕਿਲੋ ਨਾ ਸਟਾਲਾ ਸਟੂਲਾ ਨਿਰਾ ਪਿਆ, ਤੇਲ ਤੂਲ ਲਾਇਆ ਤੇ ਦੁੱਧ ਹੁਣ ਵੀ ਬਾਰਾਂ ਤੇਰਾਂ ਕਿਲੋ ਕਰ ਆਉਣਾ ਫੇਰ।
ਹਾਂਜੀ, ਠੀਕ ਆ।
ਤੁਹਾਨੂੰ ਪਤਾ ਉਹਦੇ ਦੋ ਤਿੰਨ ਮਹੀਨੇ ਦੁੱਧ ਚੋਂਦਾ ਮਜ਼ਾ ਆਉਣਾ ਤੇ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੇ ਇਹਦਾ ਮੁੱਲ?
ਇਹ ਭਾਈ ਚੋਣ ਗਲਤ ਹੋਵੇ ਕੋਈ ਭੂਰ ਛੱਟਾ ਮਾਰੇ ਦੀ ਗਰੰਟੀ ਆ।
ਠੀਕ ਆ,
ਇਹ ਆਪਾਂ ਦੇ ਦਾਂਗੇ ਵੀਹ ਹਜ਼ਾਰ ਦੀ ਹੁਣ।
ਵੀਹ ਹਜ਼ਾਰ ਦੀ,
ਆਹੋ, ਉਹਦੇ ਨਾਲ ਆਪਾਂ ਤੇਈ ਹਜ਼ਾਰ ਮੁੱਲ ਪਾਇਆ, ਅੱਜ ਵੀਹ ਦੇ ਦਾਂਗੇ।
ਤੇ ਦੁੱਧ ਅੱਠ ਕਿਲੋ ਚਵਾ ਦੋਗੇ।
ਚੋ ਕੇ ਖੜੇ ਦੋ ਡੰਗ ਦੇ।
ਠੀਕ ਹੈ ਜੀ।
ਹਾਂ
ਤੇ ਹੁਣ ਇੱਕ ਆਹ ਜਰਸੀ ਜੇ,
ਹਾਂਜੀ, ਇਹ ਵੀ ਬੱਚੇ ਤੋਂ ਬਿਨਾਂ ਹੀ ਹੈ।
ਇਹ ਬੱਚੇ ਤੋਂ ਬਿਨਾਂ ਹੀ ਆ। ਕਿੰਨਾ ਜੀ ਇਹਦੇ ਕੋਲ ਦੁੱਧ?
ਇਹ ਕੋ ਦੁੱਧ ਭਾਈ ਸੱਤ ਕਿਲੋ ਜੀ, ਲੀਟਰ ਵਾਲਾ ਭਾਈ ਆਪਾਂ ਸਾਢੇ ਛੇ ਕਰਕੇ ਲਾਈਏ।
ਸੱਤ ਕਿਲੋ ਹੈਗਾ ਪੱਕਾ। ਤੋਰੋ ਹਾਂ ਫਿਰ। ਠੀਕ ਹੈ ਜੀ। ਆਹ ਥਣ ਵੀ ਦੇਖ ਸਕਦੇ ਤੇ।
ਥਣ ਵੇਖੋ, ਇਹਦਾ ਦੁੱਧ ਵੀ ਬੜਾ ਸੰਘਣਾ ਜੀ, ਸੰਘਣਾ ਦੁੱਧ ਕੁੜੀ ਆ।
ਠੀਕ ਹੈ ਜੀ। ਆ ਥੱਲੇ ਵੀ ਆ ਦੇਖ ਸਕਦੇ, ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ।
ਥਣ ਭਾਈ ਵੇਖੋ ਵੱਛੀ ਦਾ ਕੀ ਲੱਗਾ ਜੀ ਕੁੜੀ ਦਾ। ਹਾਏ ਕੁਛ ਨਹੀਂ, ਪਸਮ ਵੀ ਬੜਾ ਬੜਾ ਮੋਟਾ ਕਰਦੀ ਜੇ।
ਤੇ ਇਹਦਾ ਕੀ ਰੱਖਣਾ ਮੁੱਲ ਵੀਰ ਜੀ?
ਇਹ ਵੀਰੀ ਦਵਾਂਗੇ ਆਪਾਂ ਸਾਢੇ ਚੌਦਾਂ ਹਜ਼ਾਰ ਦੀ।
ਸਾਢੇ ਚੌਦਾਂ ਹਜ਼ਾਰ ਦੀ ਕਹਿੰਦੇ ਦੇਣੀ ਆ, ਤੇ ਵਿੱਚ ਮਾਨ।
ਹਾਂ, ਮਾਨ ਸਾਢੇ ਤੇਰਾਂ ਦੇ ਦਾਂਗੇ, ਹਜ਼ਾਰ ਰੁਪਈਆ ਮਾਨ।
ਅੱਛਾ,
ਪਰ ਦੁੱਧ ਲੀਟਰ ਮਾਰ ਕੇ ਮੇਰੇ ਘਰੋਂ ਸੱਤ ਕਿਲੋ ਮਿਲ ਕੇ ਖੜੇ ਕੋਈ, ਮੇਰੇ ਘਰੋਂ ਮਿਣ ਕੇ ਸੱਤ ਕਿਲੋ ਖੜੇ, ਚਵਾਈ ਕਰਕੇ ਖੜੇ।
ਠੀਕ ਆ। ਤੁਹਾਡੇ ਘਰੋਂ ਚੁਆਈ ਕਰਕੇ ਲੈ ਜੇ ਹਨਾ, ਅਗਲੇ ਦੇ ਘਰੇ ਵੱਧ ਜੇ ਘੱਟ ਜੇ ਉਹ ਅਗਲੇ ਦੀ।
ਹਾਂ, ਹੁਣ ਭਾਈ ਜਿੱਦਾਂ ਮੈਂ ਆਹ ਗਾਂ ਲਿਆਂਦੀ ਆ, ਇਸ ਕੋਲ ਬਾਰਾਂ ਕਿਲੋ ਉਹਨਾਂ ਕੋਲ ਚੋਇਆ ਵਾ, ਸਾਡੇ ਕੋਲ ਅੱਠ ਕਿਲੋ ਰਹਿ ਗਿਆ, ਨਹੀਂ ਦਿਲ ਲਾਉਂਦੀਆਂ ਆਣ ਕੇ ਤੇ ਦਿਹਾੜੀ ਦਾ ਕਿਸੇ ਉੱਪਰੇ ਥਾਂ ਪਾਉਣ ਦਾ ਫਰਕ ਪੈ ਬਸ।
ਹਾਂਜੀ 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 ਹਾਂਜੀ। ਇਹ ਆ ਕਿ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ, ਅਗਲੇ ਦੇ ਘਰੇ ਜਾ ਕੇ ਵੱਧ ਜੇ ਘੱਟ ਜੇ ਉਹਦੀ ਤੁਹਾਡੀ ਕੋਈ ਨਹੀਂ।
ਹਾਂ, ਬਾਕੀ ਅਸੀਂ ਇਹ ਨਹੀਂ ਆਂਦੇ ਮਹੀਨਾ ਸੂਈ ਨੂੰ ਹੋਇਆ, ਦੋ ਮਹੀਨੇ ਹੋਇਆ, ਇਹ ਕਿਸੇ ਘਰ ਕੱਲ ਵੀ ਜਾ ਕੇ ਬੋਲ ਸਕਦੀ ਜੇ, ਪਰਸੋਂ ਬੋਲ ਸਕਦੀ ਜੇ, ਗੱਭਣ ਵੀ ਨਿਕਲ ਸਕਦੀ ਹੈ।
ਹਾਂਜੀ, ਆਹੋ ਕੁਛ ਵੀ।
ਸਾਨੂੰ ਨਹੀਂ ਪਤਾ, ਐਵੇਂ ਕਹਿ ਦਈਏ ਪਰਸੋਂ ਸੂਈ ਬੱਚਾ ਮਰ ਗਿਆ, ਮੁੜ ਕੇ ਬੋਲ ਪਏ ਅਗਲਾ ਕਿ ਭਾਈ ਇਹ ਕੱਲ ਦੀ ਤੁਸੀਂ ਸੂਈ ਬੋਲ ਪਈ ਹੈ।
ਹੂੰ, ਹਾਂਜੀ, ਆਹੋ ਕੋਈ ਪਤਾ ਨਹੀਂ ਜਾ ਕੇ ਗੱਭਣ ਨਿਕਲ ਪਏ ਬੋਲ ਪਏ।
ਐਵੇਂ ਆਪਾਂ ਪੰਗੇ ਨੂੰ ਫੜ ਲਈਏ ਮੁੜ ਕੇ ਫਿਰ ਮੁੜ ਕੇ।
ਤੇ ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਕੋਲ ਦੁੱਧ ਭਾਈ ਇਹਨਾਂ ਕੋਲ ਲਿਆਂਦੀ ਆ, ਬੰਦੇ ਤੇ ਇਮਾਨਦਾਰੀ ਨੇ ਇਹਨਾਂ ਕੋਲ ਲਈ ਤਾਂ, ਪਰ ਦੁੱਧ ਤੇ ਉਹ ਪੰਜ ਕਿਲੋ ਆਂਦੇ ਜੇ।
ਅੱਛਾ
ਮੈਂ ਸਵੇਰੇ ਆਈ ਮੇਰੇ ਕੋਲ, ਮੈਂ ਨਹੀਂ ਚੋਈ ਹਜੇ, ਮੈਂ ਚੋ ਕੇ ਲਿਆਈ, ਮੈਂ ਇਦਾਂ ਲਿਆਂਦੀ ਮੇਰੇ ਕੋਲ, ਉਹਨਾਂ ਲੱਦ ਕੇ ਭੇਜਤੀ ਆ।
ਅੱਛਾ ਅੱਛਾ। ਉਹ ਇਮਾਨਦਾਰ ਆ ਬੰਦੇ ਉਹ ਵਾਲੇ?
ਮੈਨੂੰ ਤਾਂ ਜਿਹੜੇ ਆਂਦੇ ਬੜੇ ਇਮਾਨਦਾਰ ਆ, ਮਹਾਰਾਜ ਜਾਣਦਾ ਜੀ।
ਅੱਛਾ,
ਹਾਂ, ਵਧੀਆ ਬੰਦੇ, ਚਲੋ ਤਾਂ ਗੁਰਸਿੱਖ ਬੰਦੇ ਮੰਨਣ ਰੱਬ ਨੂੰ ਮੰਨਦੇ ਆ।
ਠੀਕ ਆ।
ਹਾਂ,
ਠੀਕ, ਤੇ ਉਤਰਾ ਤੁਸੀਂ ਨਹੀਂ ਚਾਹੀਏ।
ਮੈਂ ਨਹੀਂ ਚੋਈ, ਮੈਂ ਧਾਰ ਨਹੀਂ ਮਾਰੀ, ਆਪਾਂ ਐਵੇਂ ਜਿਹੜੀ ਗਲਤ ਕੰਮ ਕਰਨਾ ਸੀ ਧਾਰ ਨਹੀਂ ਮਾਰੀ ਦੀ।
ਅੱਛਾ, ਅਬ ਕੋਈ ਆਪਣਾ ਕੋਈ ਵੇਖ ਕੇ ਲੈ ਜੇ ਹਨਾ।
ਹਾਂ, ਚੋ ਕੇ ਚਵਾ ਕੇ ਖੜੇ ਦੁੱਧ ਆਪਾਂ ਉਹ ਪੰਜ ਕਿਲੋ ਆਂਦੇ, ਆਪਾਂ ਚਾਰ ਕਿਲੋ ਕਰਕੇ ਦੇਵਾਂਗੇ।
ਤੋਰ ਦੋ ਫਿਰ ਇਹਨੂੰ।
ਇਹ ਨਾ ਲਈ ਉਹਨਾਂ ਵੀ ਸ਼ੈਲੀ ਚੋਂ ਲਈ ਆ। ਇਹ ਰਹੀ ਖੁੱਲੀ ਆ ਵੇਖੋ, ਇਹ ਰਹੀ ਖੁੱਲੀ ਤਾਂ ਹੀ ਪਲੀ ਪੁਲੀ ਬੜੀ ਹੈ।
ਠੀਕ ਹੈ। ਇਸ ਤਰ੍ਹਾਂ ਪਲੀ ਪੁਲੀ ਪੂਰੀ ਆ, ਸਾਂਭੀ ਸੁੰਭੀ ਆ, ਚੰਗੀ ਆ।
ਬਣੀ ਨੂੰ ਆਂਦੇ ਡੇਢ ਮਹੀਨਾ ਹੋ ਗਿਆ, ਪਤਾ ਨਹੀਂ ਮੈਨੂੰ ਨਹੀਂ ਪਤਾ ਉਹ ਸੂਣ ਵਾਲੀ ਹੈਗੀ ਤੇ ਨਹੀਂ ਹੈਗੀ।
ਠੀਕ ਹੈ ਜੀ।
ਜਿਹੜੀ ਆਪਾਂ ਨੂੰ ਆ ਚੋਈਆਂ ਚੋਈਆਂ ਹੱਥ ਮੇਰਾ ਸਾਨੂੰ ਇਹਨਾਂ ਦਾ ਪਤਾ ਆ।
ਅੱਛਾ, ਠੀਕ ਹੈ ਜੀ।
ਹਾਂ,
ਬਾਕੀ ਗਾਵਾਂ ਕਈ ਵਾਰੀ ਥੋੜ੍ਹੀਆਂ ਵੱਡੀਆਂ ਹੁੰਦੀਆਂ ਤੇ ਜਗ੍ਹਾ ਘੱਟ ਆ ਥੋੜ੍ਹੀ ਜਿਹੀ, ਉਹਦੇ ਕਰਕੇ ਹੋ ਜਾਂਦੀਆਂ। ਵੇਲ ਬੂਲ ਚੰਗੀ ਆ ਇਹਦੀ ਵੀ, ਉਤਰਾ ਸਾਂਭੀ ਸੁੰਭੀ ਚੰਗੀ ਰਾਜੀ ਆ। ਤੇ ਇਹਦਾ ਇਹ ਕਿੰਨੇ ਦੀ ਦੇਣੀ ਫਿਰ?
ਇਹ ਪਝੱਤਰ ਸੌ ਦੀ ਭਾਈ ਦੇ ਦਾਂਗੇ।
ਪਝੱਤਰ ਸੌ ਦੀ।
ਹਾਂ, ਮਾਣ ਹੀ ਕਰਨਾ ਜਿੰਨਾ ਮਰਜ਼ੀ ਕੋ ਕਰਾ ਲਈ, ਤੇ ਮਾਣ ਤੇ ਨਾ ਖੂ ਕਰ ਦਾਂਗੇ, ਤੇ ਪੰਜ ਸੌ ਛੱਡ ਦਾਂਗੇ, ਉਹਦਾ ਸੱਤ ਹਜ਼ਾਰ ਦੇ ਦਾਂਗੇ।
ਵਿੱਚੋਂ ਕਰਨਾ ਕੁਛ ਵਾਧਾ ਘਾਟਾ? ਕਿੰਨਾ ਕਰ? ਸੱਤ ਹਜ਼ਾਰ ਦੀ ਦੇ ਦੋਗੇ?
ਹਾਂ, ਬਾਕੀ ਮੇਰਾ ਵੀਰ ਦੁੱਧ ਮੈਨ ਜੀ ਚੋਈ, ਬਾਕੀ ਦੁੱਧ ਉਹਦੇ ਪੰਜ ਕਿਲੋ ਹੈਗਾ ਜੀ।
ਠੀਕ ਹੈ ਜੀ। ਅੱਛਾ, ਕੋਈ ਆਪਣਾ ਇੱਥੋਂ ਚੁੱਕ ਕੇ ਲੈ ਜਾਏ ਹਨਾ।
ਆਪਣੀ ਚੋ ਚਵਾ ਕੇ ਪਾਸ ਕਰੇ ਖੜੇ, ਨਾ ਹੋਵੇ ਤੇ ਕੋਈ ਨਾ ਖੜੇ ਵੀਰ ਮੇਰਾ।
ਠੀਕ ਹੈ ਜੀ।
ਹਾਂ,
ਆਹ ਥਣ ਜੇ ਇਹਦੇ ਲਾਗੇ ਤੋਂ ਵੇਖ ਲਓ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਬਸ ਕਹਿਣਾ ਮੇਰਾ ਵੀਰ ਇਹੋ ਕਹਿਣਾ ਆਪਾਂ, ਜਿਹਨੇ ਵੀ ਸੋਚ ਸਮਝ ਕੇ ਸਾਈ ਪਾਵੇ, ਜਿਹਨੇ ਖੜਨਾ ਉਹ ਸਾਈ ਪਾਵੇ, ਜਿਹਨੇ ਨਹੀਂ ਹੋਵੇ ਦੂਜਿਆਂ ਨਾਲ ਜਿਹਨਾਂ ਡੰਗਰ ਲੈਣਾ ਮੁੜ ਕੇ ਉਹ ਵੀ ਜਾਂਦੇ ਰਹਿੰਦੇ ਭਾਈ ਗਾਹਕ ਆਪਣੇ।
ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।